ਜੀ ਤੁਹਾਨੂੰ ਸਾਰਿਆਂ ਨੂੰ মিডিਆ ਕਰਮੀਆਂ ਨੂੰ ਤੁਹਾਨੂੰ ਤਕਲੀਫ ਦਿੱਤੀ ਹੈ ਉਹਦਾ ਕਾਰਨ ਇਹ ਆ ਕਿ ਬਲੌਗ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਆ ਗਈ ਸ਼ੁਰੂ ਹੋ ਗਈ ਹੈ ਤੇ ਅੱਗੇ 27 ਵੀ ਨੇੜੇ ਆ ਰਹੀ ਹੈ ਤੇ ਇਸ ਵਿੱਚ ਅਸੀਂ ਸਾਰੀਆਂ ਪਾਰਟੀਆਂ ਜਿਹੜੀਆਂ ਖਾਸ ਕਰਕੇ ਰੂਲਿੰਗ ਪਾਰਟੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਬਾਕੀ ਦੂਜੀਆਂ ਪਾਰਟੀਆਂ ਸਾਰੀਆਂ ਦਾ ਇਸੇ ਕੱਲ੍ਹ ਤੋਂ ਵਿਰੋਧ ਕਰਦੇ ਆ ਜੇ ਤੁਸੀਂ ਪਿੰਡਾਂ ਵਿੱਚ ਜਾਓਗੇ ਵੋਟਾਂ ਮੰਗਣ ਵਾਸਤੇ ਲੋਕਾਂ ਨੇ ਤੁਹਾਨੂੰ ਪਿੰਡਾਂ ਦੇ ਵਿੱਚ ਸਵਾਲ ਕਰਨੇ ਨੇ ਵੀ ਤੁਸੀਂ ਕੀਤਾ ਹੁਣ ਤੱਕ ਕੀ ਆ ਨਾ ਤਾਂ ਕੇਂਦਰ ਸਰਕਾਰ ਨੇ ਅਜੇ ਤੱਕ ਕੁਝ ਕੀਤਾ ਜੇ ਕਾਨੂੰਨ ਲੈ ਕੇ ਆਏ ਕਾਲੇ ਕਾਨੂੰਨ ਤੇ ਉਹ ਵਾਪਸ ਕਰਾਏ ਸਵਾ ਸਾਲ ਬੈਠ ਕੇ ਉੱਤੇ ਹੁਣ ਉਹ ਬਿੱਲ ਲੈ ਕੇ ਆ ਰਹੇ ਨੇ ਬਿਜਲੀ ਵਾਲਾ ਸੋਧ ਬਿੱਲ ਜਿਹੜਾ ਸਾਡੇ ਨਾਲ ਉਹਨਾਂ ਨੇ ਵੈਧਾ ਕੀਤਾ ਸੀ 20 ਦੇ ਵਿੱਚ ਹੁਣ ਅ ਅੱਜ ਤੋਂ ਜਿਹੜਾ ਸੈਸ਼ਨ ਸ਼ੁਰੂ ਹੋਇਆ ਹੈ ਉਹਦੇ ਵਿੱਚੋਂ ਲੈ ਕੇ ਆ ਰਹੇ ਨੇ ਦੋ ਬਿੱਲ ਹੋਰ ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਆ ਇਸ ਕਰਕੇ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਪਿੰਡਾਂ ਵਿੱਚ ਕਿਵੇਂ ਵੜੋਗੇ ਲੋਕ ਤੁਹਾਡੇ ਲੀੜੇ ਪਾੜ ਦੇਗੇ ਜਦੋਂ ਪਿੰਡਾਂ ਵਿੱਚ ਜਾਓਗੇ ਬਾਕੀ ਰਹੀ ਗੀ ਗੱਲ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਦੇ 4 ਸਾਲ ਪੂਰੇ ਹੋ ਗਏ 4 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਵੀ ਵਾਅਦਾ ਨਹੀਂ ਕੀਤਾ ਸੜਕਾਂ ਦਾ ਦੇਖੋ ਕੀ ਹਾਲ ਹੋ ਗਿਆ ਯਾਰ ਯਾਰ ਨੇ ਕਿਸੇ ਨੂੰ ਦਿੱਤਾ ਸਾਰੇ ਉਹਦੇ ਸਾਰੇ ਜਿਹੜਾ ਉਹਦੇ ਬੈਠੇ ਸੀ ਉਹ ਖਤਮ ਹੋਏ ਪਾਉਂਦੇ ਕਿਸੇ ਨਾਲ ਇੱਕ ਵਾਦਾ ਨਹੀਂ ਕੀਤਾ ਇਹਨਾਂ ਨੇ ਪੂਰਾ ਇਸ ਕਰਕੇ ਅਸੀਂ ਇਹ ਗੱਲ ਕਹਿਨੇ ਆਂ ਪਬਲਿਕ ਨੂੰ ਵੀ ਇਹ ਗੱਲ ਕਹਿਨੇ ਆਂ ਜੇਕਰ 27 ਦੇ ਵਿੱਚ ਸਹੀ ਢੰਗ ਨਾਲ ਸਰਕਾਰ ਚੁਣੀ ਚਾਹੁੰਦੇ ਜੇਕਰ ਲੋਕਾਂ ਦੇ ਭਲੇ ਵਾਲੀ ਤਾਂ ਇਹਨਾਂ ਨੂੰ ਸਵਾਲ ਕਰੋ ਸਵਾਲ ਕਰੋ ਰੋਕ ਕੇ ਵੀ ਅੱਗੇ ਤੁਹਾਨੂੰ ਕੀਤਾ ਕੱਖ ਨਹੀਂ ਹੁਣ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਆਇਓ ਸਾਰੀਆਂ ਪਾਰਟੀਆਂ ਨੂੰ ਕਹਿੰਦੇ ਆ ਕਿ ਠੋਕ ਕੇ ਸਵਾਲ ਕਰੋ ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ ਅੱਜ ਬੇਸ਼ੱਕ ਉਹ ਸੱਤਾ ਵਿੱਚ ਨਹੀਂ ਪਰ ਉਹ ਸੱਤਾ ਹੰਢਾ ਕੇ ਉਹ ਵੀ ਗੈਨ ਕੀਤਾ ਉਹਨਾਂ ਨੇ ਵੀ ਕੱਖ ਨਹੀਂ ਪਰ ਸਭ ਤੋਂ ਵੱਡਾ ਸਵਾਲ ਜਿਹੜਾ ਉਹ ਅੱਜ ਕਾਂਗਰਸ ਤੇ ਆਪਨਾ ਨਾ ਭਾਜਪਾ ਤੇ ਝਾੜੂ ਵਾਲੇ ਜਿਹੜੇ ਦੋਵੇਂ ਰਾਜ ਕਰ ਰਹੇ ਨੇ ਇਹ ਪੰਜਾਬ 'ਚ ਕਰ ਰਹੇ ਆ ਉਹ ਕੇਂਦਰ 'ਤੇ ਕਰਦੇ ਨੇ ਇਨਾਂ ਨੂੰ ਅਸੀਂ ਇੱਕ ਸਵਾਲ ਕਰਨਾ ਚਾਹੁੰਦੇ ਆ ਵੀ ਕਿਹੜੇ ਹਫ਼ਤੇ ਤੁਸੀਂ ਪਿੰਡਾਂ ਜਾਓਗੇ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਵੜਨ ਦੀ ਤਰ੍ਹਾਂ ਤੋਹਾ ਕੀਤਾ ਕੱਖ ਵੀ ਨਹੀਂ ਕੋਈ ਜਥੇਬੰਦੀ ਆਪਣੇ ਤੌਰ ਦੇ ਉੱਪਰ ਕੁਸ਼ੀ ਦਾ ਵਿਰੋਧ ਦਾ ਐਲਾਨ ਕਰ ਰਹੀ ਹੈ ਦੇਖੋ ਭਾਰਤੀ ਕਿਸਾਨ ਯੂਨੀਅਨ ਛਾਦੀਪੁਰ ਵੱਲੋਂ ਅਸੀਂ ਇੱਕ ਇੱਕੇ ਚੁੱਕੇ ਬੀੜਾ ਵੀ ਲੋਕਾਂ ਨੂੰ ਵੇਖ ਕਰਦੇ ਆ ਡਟ ਕੇ ਪਿੰਡਾਂ ਦੇ ਵਿੱਚ ਲਾ ਕੇ ਵੀ ਅਸੀਂ ਕਹਿ ਰਹੇ ਆ ਕਿ ਜਦੋਂ ਇਹ ਆਉਂਦੇ ਨੇ ਉਦੋਂ ਇਹਨਾਂ ਨੂੰ ਡਟ ਕੇ ਸਵਾਲ ਕਰੋ ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਕੱਸ ਦੇ ਦੱਸ ਦੇਣਾ ਜਿਵੇਂ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਡਾਕਟਰ ਬਲਵੀਰ ਜੀ ਸਿਹਤ ਮੰਤਰੀ ਇਹਨਾਂ ਕੋਲ ਸਿਹਤ ਮੰਤਰੀ ਦੇ ਇਹ ਹਸਪਤਾਲਾਂ ਦੇ ਵਿੱਚ ਵੇਖੋ ਕੀ ਆ ਰਿਹਾ ਕਿਵੇਂ ਜਾਣ ਕੇ ਕੱਲ ਨੂੰ ਦਿਹਾਤੀ ਦੇ ਵਿੱਚ ਮੋਟਾ ਮੰਗਣਾ ਬਲੇ ਆਪਣਾ ਗੁਰਮੀਤ ਸਿੰਘ ਜੀ ਖੁੱਡਿਆ ਸਾਹਿਬ ਐਗਰੀਕਲਚਰ ਮੰਤਰੀ ਨੇ ਸਾਨੂੰ ਗੁੱਸਾ ਆਉਦਾ ਇਹਨਾਂ ਉੱਤੇ ਜਦੋਂ ਗੜਾ ਪੈ ਗਿਆ ਹੜ ਆ ਗਏ ਫੰਗਸ ਪੈ ਗਈ ਸਬਜ਼ੀ ਖਰਾਬ ਦਾ ਸਾਰਾ ਸਬਜ਼ੀ ਵਾਲਾ ਫੰਗਸ ਪੈ ਗਈ ਅਸੀਂ ਇਹਨਾਂ ਦੇ ਕੋਲ ਗਿਹੜੇ ਕੱਟ ਕੱਟ ਕੇ ਹੰਮਗੇ ਪਰ ਕਿਸੇ ਨੇ ਕੋਈ ਵੀ ਗੱਲ ਨਹੀਂ ਸੁਣੀ ਕਦੀ ਡੀਸੀ ਨੂੰ ਫੋਨ ਕਰਦੇ ਕਦੀ ਦੂਜੇ ਨੂੰ ਕਰਦੇ ਤੀਜੇ ਨੂੰ ਇਸ ਤਰ੍ਹਾਂ ਦੇ ਕੰਮ ਨੇ ਲੋਕ ਇਹਨਾਂ ਕੰਮਾਂ ਕਰਕੇ ਇਹਨਾਂ ਤੋਂ ਦੁਖੀ ਹੋ ਜਾਂਦੇ ਨੇ ਉਹ ਇਹਨਾਂ ਨੂੰ ਸਵਾਲ ਕਰਦੇ ਕਿ ਆਪਣੇ ਮੋਟੂ ਵਾਲੇ ਦੇ ਵਿੱਚ ਦੋ ਆਗੂ ਅੱਜ ਪਾਜ ਪਾਲ ਬੜੇ ਸਰਗਰਮ ਹੋਏ ਪਿਆ ਮਹਾਰਾਣੀ ਪ੍ਰਨੀਤੌਰ ਦੀ ਬੇਟੀ ਐ ਬੀਬਾ ਜਾਇਂਦਰ ਸ਼ਾਹੀ ਤੋਂ ਕਰਨ ਗੌੜਾ ਪਡੇਆਲਾ ਟੂ ਤੋਂ ਬਹੁਤ ਵੱਡੇ ਪੱਦਰ ਤੇ ਭੱਜੇ ਫਿਰਦੇ ਨੇ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਕਿ ਕਿਹੜੇ ਹਿਸਾਬ ਨਾਲ ਜਾ ਕੇ ਤੁਸੀਂ ਵੋਟਾਂ ਪੰਗੋਗੇ ਭਾਜਪਾ ਵਾਸਤੇ ਜਦੋਂ ਤੁਸੀਂ ਭਾਜਪਾ ਵਾਸਤੇ ਵੋਟਾਂ ਮੰਗੀਆਂ ਲੋਕਾਂ ਨੇ ਤੁਹਾਨੂੰ ਉਹਦੇ ਸਵਾਲ ਕਰਨੇ ਵੀ ਭਾਜਪਾ ਨੇ ਤਾਂ ਸਾਨੂੰ ਇੰਨਾ ਇੰਨੀ ਦੇ ਰੋਥੇ ਬਿਠਾਈ ਰੱਖਿਆ ਸਵਾ ਸਾਲ ਪੂਰਾ ਬੈ ਕੇ ਲੋਕਾਂ ਨੇ ਇਹਨਾਂ ਤੋਂ ਕਰੋੜ ਵਾਪਸ ਕਰਾਇਆ ਸੀ ਹੁਣ ਫੇਰ ਕਾਨੂੰਨ ਲੈ ਕੇ ਆ ਰਹੇ ਨੇ ਜ਼ਬਰਦਸਤੀ ਮਤਲਬ ਲੋਕਾਂ ਦੇ ਉੱਤੇ ਥੋਪੜਾ ਚਾਹੁੰਦੇ ਆ ਇਸ ਕਰਕੇ ਹੀ ਵਿਰੋਧ ਕਰ ਰਹੇ ਆ ਇਹਨਾਂ ਦਾ ਕਿ ਲੋਕਾਂ ਨੂੰ ਬਾਹਰ ਕੱਢ ਕਰਨਾ ਚਾਹੀਦਾ ਇਹਨਾਂ ਨੂੰ ਵੋਟਾਂ ਮੰਗਣ ਵਾਸਤੇ ਜਾਨ ਤੇ ਖਿਲਾਰ ਕੇ ਠੋਕ ਠੋਕੇ ਇਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਭਗਵੰਤ ਮਾਨ ਖੁਦ ਆਪ ਆਪ ਕਹਿੰਦਾ ਰਹੇ ਜਦੋਂ ਲੀਡਰ ਆਉਂਦੇ ਨੇ ਪਿੰਡਾਂ ਸਵਾਲ ਕਰਿਆ ਕਰੋ ਤੇ ਹੁਣ ਅਸੀਂ ਕਈ ਵੀਡੀਓ ਵੇਖੀਆਂ ਨੇ ਉਹਦੀਆਂ ਜਿਹੜਾ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਤੁਹਾਡੇ ਵਿੱਚ ਆ ਲੈ ਉਹ ਲੁੱਕ ਕੇ ਭੱਜ ਜਾਂਦੇ ਨੇ ਕਿਵੇਂ ਭੱਜਣਗੇ ਪਬਲਿਕ ਦੇ ਵਿੱਚੋਂ ਇਹ ਸਾਕਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਇਹ ਐਲਾਨ ਹੈ ਕਿ ਗ੍ਰੀਟ ਦੇ ਮੰਦੀਦਾ ਜਾਂ ਐਸਕੇਮ ਦਾ ਵੀ ਇਹੋ ਜਿਹਾ ਕੋਈ ਵਿਚਾਰ ਹੈਗਾ ਜਾਂ ਆਉਣ ਵਾਲੇ ਟਾਈਮ ਕਿੰਡਾ ਹੋ ਰਿਹਾ ਨਹੀਂ ਐਸਕੇਮ ਦਾ ਕੋਈ ਵਿਚਾਰ ਨਹੀਂ ਹੈ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ ਐਸਕੇਮ ਵਾਲੇ ਜਿਹੜੇ ਪ੍ਰੋਗਰਾਮ ਨੇ ਜਿਹੜੇ ਕੇਂਦਰ ਸਰਕਾਰ ਬਿੱਲ ਲੈ ਕੇ ਆ ਰਹੀ ਏ ਉਹਦੇ ਉੱਤੇ ਅਸੀਂ 8 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਵੱਡੇ ਪੱਦਰਤੇ ਉੱਤੇ ਦੇ ਘਟਵੇ ਜਿਹੜੇ ਪ੍ਰੋਗਰਾਮ ਨੇ ਧਰਦੇ ਦੇ ਰਹੇ ਆ ਉਹਨਾਂ ਦੇ ਮੰਗ ਪੱਤਰ ਦਿੱਤੇ ਜਾਣਗੇ ਵੀ ਆ ਕਾਨੂੰਨ ਜਿਹੜੇ ਨੇ ਵਾਪਸ ਕਰੋ 26 ਮੈਂਬਰ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਰੈਲੀ ਕਰਕੇ ਸਰਕਾਰ ਨੂੰ ਪਹੁੰਚ ਕੇ ਆਇਆ ਕਿ ਜਿਹੜਾ ਬਿੱਲ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ ਬਿਜਲੀ ਵਾਲਾ ਉਹਨੂੰ ਤੁਸੀਂ ਅਸੈਂਬਲੀ ਦੇ ਵਿੱਚ ਉਹਦਾ ਵਿਰੋਧ ਕਰੋ ਔਰ ਲਿਖ ਕੇ ਭੇਜੋ ਕਿ ਅਸੀਂ ਇਹ ਤੇ ਪਾਸ ਨਹੀਂ ਹੁੜ ਦੇਵਾਂਗੇ ਅਸੀਂ ਪੰਜਾਬ ਵਿੱਚ ਲਾਗੂ ਨਹੀਂ ਹੁੜ ਦਵਾਂਗੇ ਪਰ ਪੰਜਾਬ ਸਰਕਾਰ ਵੀ ਸਾਨੂੰ ਲੱਗਦੀ ਹੈ ਕਿ ਕੇਂਦਰ ਸਰਕਾਰ ਦੇ ਨਾਲ ਰਲਈ ਹੋਈ ਹੈ 8 ਨਵੰਬਰ ਤੱਕ ਦਾ ਟਾਈਮ ਸੀਗਾ ਪਹਿਲਾਂ 8 ਨਵੰਬਰ ਤੋਂ ਬਾਅਦ ਹੁਣ ਉਹਨਾਂ ਨੇ 30 ਨਵੰਬਰ ਤੱਕ ਦਾ ਟਾਈਮ ਸਰਕਾਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਦਿੱਤਾ ਵੀ ਜਵਾਬ ਦਿਓ ਤੇ ਕੀ ਹੋਣਾ ਚਾਹੀਦਾ ਪਰ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਚੁੱਪ ਬੈਠੀ ਹੈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਲੋਕਾਂ ਨਾਲ ਖੜੋ ਜੇ ਲੋਕਾਂ ਨਾਲ ਖੜੋਗੇ ਲੋਕ ਤੁਹਾਡੇ ਨਾਲ ਤਾਂ ਖੜਦੇ ਅਗਰ ਜੇ ਤੁਸੀਂ ਇਸ ਬਿੱਲ ਦਾ ਵਿਰੋਧ ਨਾ ਕੀਤਾ ਲੋਕਾਂ ਦੇ ਤੁਹਾਨੂੰ ਪਿੱਛੇ ਬਿਲਕੁਲ ਨਹੀਂ ਬਣਦਾ ਉਦੋਂ ਮਸਾਲਾ ਕੱਟ ਰਿਹਾ ਪੁੱਤਰ ਨੂੰ ਬੰਦਾ ਹੋ ਗਿਆ ਜਿਆਦਾ ਨਾਮ ਦੇ ਸਿਰ ਨੂੰ ਮੈਂ ਕਿਹਾ ਵੀ ਇਹ ਪਹਿਲਾਂ ਵੀ ਲੱਗਿਆ ਕੋਈ ਨਹੀਂ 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 ਉਹ ਉਹ ਪੋਸਟਰ ਲਾਉਣ ਵਾਸਤੇ ਇਹ ਕੋਈ ਵਿਚਾਰ ਨਹੀਂ ਹੋਇਆ ਅਸੀਂ ਪਿੰਡਾਂ ਵਿੱਚ ਫਿਰ ਕੇ ਗਰੁੱਪ ਬਣਾ ਕੇ ਛੋਟੇ ਛੋਟੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਉੱਥੇ ਹੀ ਜਰੂਰ ਇਹ ਗੱਲਬਾਤ ਕਰਾਂਗੇ ਤੁਹਾਡੇ ਚੈਨਲਾਂ ਦੇ ਜ਼ਰੀਏ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ ਉਸ ਤੋਂ ਬਾਅਦ ਹੀ ਸਾਡੀ ਟੀਮ ਹੈ ਜਿਹੜੀ ਉਸਲਾਹ ਕਰ ਲੂਗੀ ਪੋਸਟਰ ਲਾਉਣੇ ਆ ਕਿ ਪੰਜਾਬ ਬਾਹਰ ਪਾਸਾ ਜਿਹੜੇ ਨੂੰ ਪਿਛਾ ਹਟਾ ਰਹੇ ਨੇ ਕਿਸ ਤਰੀਕੇ ਨਾਲ ਵੇਖਿਆ ਜਾਵੇ ਬਿਲਕੁਲ ਨਹੀਂ ਜੀ ਕਿਸਾਨ ਕਿੱਥੇ ਪਿਛਾ ਹਟਾ ਰਹੇ ਨੇ ਕਿਸਾਨ ਤਾਂ ਇਹ ਤਾਂ ਰੋਜ਼ ਦਵਾਈ ਦਿੰਦੇ ਆ ਬਈ ਛੜਕਾਂ ਨਹੀਂ ਹਾਲ ਵੇਖ ਲੋ ਤੁਸੀਂ ਮੇਰੇ ਘਰ ਲੰਘ ਕੇ ਆਉਂਦੇ ਹੋਗੇ ਵੀ ਕਿਹੜੀਆਂ ਛੜਕਾਂ ਪੰਜਾਬ ਦੇ ਵਿੱਚ ਇਹਨਾਂ ਨੇ ਅਜੇ ਤੱਕ ਬਣਾਈਆਂ ਨੇ ਟੁੱਟੀਆਂ ਪਈਆਂ ਨੇ ਸੜਕਾਂ ਹਜ਼ਾਰਾਂ ਸਵੇਰ ਤੋਂ ਸ਼ਾਮ ਤੱਕ ਐਕਸੀਡੈਂਟ ਹੁੰਦੇ ਨੇ ਲੋਕ ਫਟੜ ਹੁੰਦੇ ਆ ਕਈ ਸਾਈ ਮੌਤਾਂ ਹੁੰਦੀਆਂ ਸਿਰਫ ਟੁੱਟੀਆਂ ਸੜਕਾਂ ਦੇ ਕਾਰਨ ਕਿਹੜਾ ਇਹਨਾਂ ਨੇ ਵਿਕਾਸ ਕੀਤਾ ਇੱਕ ਵੀ ਦੱਸੋ ਇਹਨਾਂ ਦੇ ਵਾਅਦੇ 'ਚੋਂ ਸਾਨੂੰ ਤੁਸੀਂ ਸਵਾਲ ਕਰੋ ਵੀ ਆਹ ਵਾਅਦਾ ਇਹਨਾਂ ਨੇ ਪੂਰਾ ਕੀਤਾ ਮੈਂ ਕਹਿੰਦਾ ਨਾ ਕਿ ਕਿੰਨਾ ਨੀ ਬੋਲ ਰਹੇ ਕੋਈ ਸਰਕਾਰ ਹੋਵੇ ਇਹਦਾ ਅੱਛਾ ਪੰਜਾਬ ਨਹੀਂ ਗੜਤ ਬਣੀ ਅਰੇ ਕਾਰ ਬਿਲਕੁਲ ਇਹਨਾਂ ਨੇ ਬਣਾਤਾ ਕਿ ਸੜਕ ਬਣਾਈ ਹੀ ਕੋ ਨਹੀਂ ਕੋਈ ਪਹਿਲੀਆਂ ਸਰਕਾਰਾਂ ਮਾੜਾ ਮੋਟਾ ਕਰ ਜਾਂਦੀਆਂ ਹਨ ਇਹਨਾਂ ਦਾ ਰਕਾਰਡ ਇਹ ਜ਼ਰੂਰ ਰਹੇਗਾ ਵੀ ਇੱਕ ਵੀ ਨਹੀਂ ਬਣਾਈ ਜਾਂਦੀ ਤਾਂ ਇਹਨਾਂ ਨੇ ਇੱਕ ਸਾਲ ਰਹਿ ਗਿਆ ਇੱਕ ਸਾਲ ਦੇ ਵਿੱਚ ਕੀ ਕਰਨਗੇ ਇੱਕੋ ਸਾਲ ਰਹਿ ਗਿਆ ਇਹਨਾਂ ਦਾ ਤੇ ਕਿੰਨੀਆਂ ਬਣਾਣਗੇ ਸੜਕਾਂ ਅਜੇ ਤੱਕ ਕੁਝ ਨਹੀਂ ਹੋਇਆ ਕਹਿੰਦੇ ਕਿ ਨੀਤੀਆਂ ਵਿੱਚ ਕੋਈ ਆ ਕੁਝ ਕੀਤਾ ਬੜਵੇਂ ਨਾ ਤੇ ਹੋ ਗਿਆ ਉਹ ਤਾਂ ਬਹੁਤ ਕੁਝ ਕਹਿ ਰਹੇ ਹਨ ਸਾਡੇ ਸੀਐਮ ਸਾਹਿਬ ਤਾਂ ਸਰਕਾਰ ਜੋਗੜੇ ਪਰ ਕਰਦੇ ਕੱਖ ਨਹੀਂ ਨੇ ਉਹ ਗੱਲਾਂ ਦਾ ਕੜਾ ਬੜਾ ਬੜਾ ਕਿ ਸਿੱਟੀ ਲੱਗੇ ਜਾਂਦੇ ਨੇ ਵੀ ਚੱਕ ਲੋ ਜਿੰਨਾ ਟੱਕਾ ਜਾਂਦਾ ਸੁੱਤ ਉਹਦਾ ਵੀ ਗੱਲ ਕਹਿੰਦੇ ਸੀ ਕਿ ਅਮਰੀਕਾ ਤੋਂ ਕੈਨੇਡਾ ਤੋਂ ਲੋਕ ਇੱਥੇ ਸਿੱਖਣਾ ਆਉਣ ਕਰ ਗਏ ਕੰਮ ਇੱਥੇ ਕਰਨ ਵਾਸਤੇ ਆਉਣ ਕਰਨਗੇ ਸਾਡੇ ਕੋਲ ਇਹ ਸੁਣਿਆ ਨਾ ਤੁਸੀਂ ਆਪ ਉਹਨਾਂ ਦੀਆਂ ਬੇਟਾਂ ਕੀਤੀਆਂ ਪਰ ਕਿੰਨੇ ਕੁ ਆ ਗਏ ਇੱਥੇ ਲੋਕ ਜਿਹੜੇ ਨੇ ੱੱਕੇ ਖਾਂਦੇ ਫਿਰਦੇ ਆ ਖੱਜਲ ਹੋ ਰਹਿ ਨੇ ਬੰਦਾ 1,24,700 ਰੁਪਏ ਕਰਦਾ ਉਹਦੇ ਸੱਤ ਕਿਹੜਿਆ ਅਸੀਂ 2021 ਜਮਾਤਾ ਚੱਕਿਆ ਸੀਗਾ ਮੈਂ ਤੇ ਸਾਡੇ ਲੀਗਲ ਐਡਵਾਈਜ਼ਰ ਨੇ ਬੰਦੇ ਪ੍ਰਾਪਤ ਉਹਦੇ ਵਿੱਚ ਹੀ ਟੁੱਕਿਆ ਸੀਗਾ ਵੀ ਔਲਸ ਟਾਈਮ 1 ਲੱਖ ਜੰਮਨਸਾਰ ਬੱਚੇ ਦੇ ਸਿਰ ਤੇ ਕਰਜ਼ਾ ਹੁੰਦਾ ਸੀ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਗਈ ਬਾਈ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕਰਜ਼ਾ ਮੁਕਤ ਕਰ ਦੇਵਾਂਗੇ ਤੇ ਅੱਜ ਤੁਹਾਡੇ ਕਹਿਣ ਅਨੁਸਾਰ 1 ਲੱਖ 24700 ਕੁਸ਼ ਤੇ ਭਈ ਜੰਮਣਾ ਦੇ ਬੱਚੇ ਤਿਆਰੇ ਨੇ ਜਾਂ ਜਿੰਨੇ ਅਜੇ ਜੰਮਣਾ ਹੈ ਉਹਦੇ ਉੱਤੇ ਵੀ ਕਰਜ਼ਾ ਹੈ ਨਾ ਤੁਸੀਂ ਵੇਖੋ ਵੀ ਕਿੰਨਾ ਪੰਜਾਬ ਨੂੰ ਇਹਨਾਂ ਨੇ ਕਰਜ਼ਾਈ ਕਰਕੇ ਰੱਖ ਦਿੱਤਾ ਜਿਹੜੇ ਕਹਿੰਦੇ ਹਨ ਕਿ ਇਹ ਪੰਜਾਬ ਦੇ ਉੱਤੇ ਕਰਜ਼ਾ ਹੈ ਕੜਿਆ ਨਹੀਂ ਰਣਦੇ ਨਾ ਅਸੀਂ ਲਾਵਾਂਗੇ ਅਸੀਂ ਸਿਕਿਉਰਿਟੀਆਂ ਨਹੀਂ ਲੈਣੀਆਂ ਅਸੀਂ ਕੋਠੀਆਂ ਨਹੀਂ ਲੈਣੀਆਂ ਅਸੀਂ ਖਰਚਾ ਨਹੀਂ ਪੰਜਾਬ ਦਾ ਹੋਣ ਦੇਣਾ ਮੇਰੇ ਖਿਆਲ ਦੇ ਮਤਾਬਿਕ ਸਭ ਤੋਂ ਵੱਧ ਕਰਜ਼ਾਈ ਇਹ ਸਰਕਾਰ ਨੇ ਪੰਜਾਬ ਨੂੰ ਸਾਡੀ ਕੋਸਾ ਤੋਂ ਤੱਕ ਤਕਲੀਫ ਹੈ ਹੋਪ ਹੋਈ ਜਦ ਤੇ ਪਿੱਛੇ ਚੱਲੇ ਚਲੋ ਸਾਰੀਆਂ ਗੱਲ ਪੜਣੀ ਆਪਣਾ ਸਾਡੇ ਮਨ ਦੀ ਆਵਾਜ਼ ਆਏ ਵੀ ਜੇਕਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਇਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਕਰੋ ਹੋ ਸਕਦਾ ਹੈ ਜੇ ਤੁਸੀਂ ਡਟ ਕੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਲੋਕ ਸਵਾਲ ਕਰਨ ਲੱਗ ਜਾਣ ਤੇ ਆਉਣ ਵਾਲੇ ਸਮੇਂ 'ਚ 27 ਵਾਲੀ ਸਰਕਾਰ ਹੈ ਜਿਹੜੀ ਉਹ ਸ਼ਾਇਦ ਕੁਝ ਨਾ ਕੁਝ ਕਰਨ ਲੱਗ ਜਾਵੇ ਜਿਹੜੀ ਵੀ ਬਣੇ ਉਹ ਸ਼ਾਇਦ ਇਹਨਾਂ ਇਸ ਮਸਲੇ ਨੂੰ ਵੇਖ ਕੇ ਕਰਨ ਲੱਗ ਜਾਵੇ ਵੀ ਲੋਕ ਪਿੰਡਾਂ 'ਚ ਬਣਦੀ ਜਾਂਦੇ ਤੇ ਕੰਮ ਕੋਈ ਨਾ ਕੋਈ ਲੋਕਾਂ ਦਾ ਕਰਨਾ ਪਵੇ ਅਸੀਂ ਤਾਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਅਪੀਲ ਕਰਦਾ ਵੀ ਤੁਸੀਂ ਸੋਚੋ ਸਮਝੋ ਨਾ ਲੋਕਾਂ ਨੂੰ ਇੱਕ ਲਟੇਰੇ ਬਣ ਚੁੱਕੇ ਨੇ ਕੋਈ ਰਾਜਨੀਤਕ ਕਾਲੀ ਗੱਲ ਨਹੀਂ ਰਹੀ ਦੁਕਾਨਾਂ ਵੜ ਗਈਆਂ ਹੁਣ ਸਾਡੇ ਹਲਕੇ ਦਾ ਲਾ ਲੋ ਤੁਸੀਂ ਸਾਡੇ ਹਲਕੇ ਦੇ ਵਿੱਚੋਂ ਹਰਮੀਤ ਐਨ ਵਾਲੇ ਬਣਿਆ ਤੇ ਉਹ ਛੱਡ ਕੇ ਭੱਜ ਕੇ ਹਲਕੇ ਨੂੰ ਸੁਣਨਾ ਛੱਡ ਕੇ ਭੱਜ ਗਿਆ ਕੀ ਲੈਂਦਾ ਲੋਕਾਂ ਨੂੰ ਚੁੰੰਦੀ ਫਿਰ ਜਿਹਨਾਂ ਨੇ ਛੱਡ ਗਈ ਭੱਜੜ ਇੱਥੇ ਸਾਹਮਣਾ ਕਰਦਾ ਚਾਹੀਦਾ ਕਰੋੜਾਂ ਦਾ ਕਈਆਂ ਦੇ ਉੱਤੇ ਪਰਚੇ ਹੋਏ ਨੇ ਐਮਐਲਿਆਂ ਦੇ ਸਜ਼ਾ ਵੀ ਹੋ ਗਈ ਮੇਰੇ ਖਰੇ 1 ਕਰੋੜ ਨੂੰ ਹਨਾ ਇੱਥੇ ਮੇਰੇ خیال ਦੇ ਮੁਤਾਬਕ ਉਹਨਾਂ ਨੂੰ ਵੀ ਸਾਹਮਣਾ ਕਰਨਾ ਚਾਹੀਦਾ 1 ਕਰੋੜ ਦਾ ਲੋਕਾਂ ਨੂੰ ਸੁਣਨੇ ਛੱਡ ਕੇ ਨਹੀਂ ਸੀ ਭੱਜਣਾ ਚਾਹੀਦਾ ਚਾਹ ਫਿਰ ਪਈ ਦੇ ਵਿੱਚ ਜਦੋਂ ਵੱਡੇ ਘਾੜ ਆਏ ਨੇ ਸਾਰਾ ਪੰਜਾਬ ਡੁੱਬ ਗਿਆ ਜਾਂ ਫਿਰ ਉਦੋਂ ਕਰ ਦੇਣਾ ਚਾਹੀਦਾ ਸੀ ਫਿਰ ਲੋਕ ਇਹ ਗੱਲ ਕਹਿੰਦੇ ਹੁਣ ਲੋਕਾਂ ਦੀ ਜਿਹੜੀ ਖੁੰਡ ਚਰਚਾ ਕੁਝ ਹੋਰ ਤਰ੍ਹਾਂ ਦੀ ਏ ਲੋਕ ਕਹਿੰਦੇ ਨੇ ਸ਼ਾਇਦ ਕਿਤੇ ਕ੍ਰਿਸ਼ਨ ਕੁਮਾਰ ਨੇ ਮਾਈਨਿੰਗ ਦੀ ਚੋਰੀ ਦਾ ਨਹੀਂ ਡਾਕ ਕੀਤੀ ਉਹ ਤੇ ਜੱਬ ਲਾਇਆ ਗਿਆ ਇਹੋ ਜਿਹਾ ਅਗਲਾ ਨੇ ਅਸੀਂ ਤਾਂ ਇਹੀ ਵਾਲਾ ਜਿਹੜਾ ਕ੍ਰਿਸ਼ਨ ਕੁਮਾਰ ਸੀ ਜਾਂ ਦੀ ਜਗ੍ਹਾ ਤੇ ਕੋਈ ਹੋਰ ਅਫਸਰ ਸੀ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਏ ਤੇ ਜਿਹੜੇ ਹੁਣ ਆੜ ਆਏ ਨੇ ਇਹਦੀ ਗਲਤੀ ਦੇ ਨਾਲ ਕ੍ਰਿਸ਼ਨ ਕੁਮਾਰ ਦੀ ਨਾਲ ਹੋਣ ਤਾਂ ਕ੍ਰਿਸ਼ਨ ਕੁਮਾਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਲੜ ਵੀ ਹੋਈਏ ਪਰ ਉਹ ਸਮਾਂ ਲੰਘਾ ਕੇ ਹੀ ਉਹਨਾਂ ਨੇ ਗੱਲ ਚੁਪਾਈ ਲੋਕ ਕਈ ਤਰ੍ਹਾਂ ਦੇ ਗੱਲਾਂ ਕਰਦੇ ਆ ਕਿ ਇਹ ਦੇਖਦੇ